ਹਾਂਜੀ ਲੋਕ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਆਪਣੀ ਜੌਬ ਤੇ ਆ ਗਈ ਸੀ, ਆਈ ਮੀਨ ਪਾਰਟ ਟਾਈਮ ਤੇ ਆ ਗਈ ਸੀ। ਸੱਤ ਵਜੇ ਆਉਣਾ ਸੀਗਾ ਤੇ ਪੂਰੇ ਸੱਤ ਵੱਜ ਗਏ ਹੈਗੇ ਆ ਤੇ ਮੈਂ ਆ ਗਈ ਸੀ, ਬਟ ਮੈਂ ਪੂਰੀ ਤਰ੍ਹਾਂ ਠੀਕ ਨਹੀਂ ਹੈਗੀ ਹਜੇ ਵੀ। ਰਾਤੀ ਵੀ ਕਾਫੀ ਬੁਰਾ ਹਾਲ ਹੋ ਗਿਆ ਸੀਗਾ ਤੇ ਤਾਂ ਕਰਕੇ ਚਲੋ ਮੈਂ ਕੰਮ ਸ਼ੁਰੂ ਕਰਦੀ ਹਾਂ। ਫਿਰ ਇੱਥੇ ਕੰਮ ਫਿਨਿਸ਼ ਕਰਕੇ ਮੈਂ ਆਪਣੇ ਘਰ ਜਾਊਂਗੀ, ਠੀਕ ਹੈ। ਚਾਹ ਪਾਣੀ ਪੀਊਂਗੀ ਕਿਉਂਕਿ ਮੈਂ ਕੁਝ ਵੀ ਨਹੀਂ ਖਾ ਕੇ ਆਈ ਹੈਗੀ ਨਾ, ਜਸਟ ਓਨਲੀ ਨਿੰਬੂ ਪਾਣੀ ਪੀ ਕੇ ਆਈ ਹੈਗੀ ਆ। ਤੇ ਫਿਰ ਮੈਂ ਆਪਣੀ ਬਾਰਾਂ ਵਾਲੀ ਜੋਬ ਤੇ ਜਾਣਾ ਹੈਗਾ ਆਪਣੇ EMPLOYER ਦੇ ਘਰ ਲੋਕ ਜੀ। ਚਲੋ ਠੀਕ ਹੈ, ਫਿਰ ਮੈਂ ਕੰਮ ਸ਼ੁਰੂ ਕਰਦੀ ਹਾਂ, ਠੀਕ ਹੈ। ਫਿਰ ਬਾਅਦ ਚ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ, ਠੀਕ ਹੈ ਜੀ। ਵਰਕ ਫਿਨਿਸ਼ ਹੋ ਗਿਆ ਹੈਗਾ ਤੇ ਮੈਨੂੰ ਤੀਹ ਯੂਰੋ ਮਿਲੇ ਹੈਗੇ ਆ, ਠੀਕ ਹੈ। ਸਾਢੇ ਨੌ ਹੋਏ ਹੈਗੇ, ਸੱਤ ਵਜੇ ਆਈ ਸੀ, ਕੰਮ ਫਿਨਿਸ਼ ਹੋ ਗਿਆ, ਤੀਹ ਯੂਰੋ ਮਿਲੇ ਹੈਗੇ ਆ। ਤੇ ਹੁਣ ਮੈਂ ਆਪਣੇ ਘਰ ਚੱਲਦੀ ਹਾਂ, ਠੀਕ ਹੈ। ਘਰ ਜਾ ਕੇ ਆਪਣਾ ਚਾਹ ਪਾਣੀ ਪੀਊਂਗੀ, ਠੀਕ ਹੈ। ਮੇਰਾ ਸਿਰ ਬਹੁਤ ਦੁਖਦਾ ਆ, ਇੱਕ ਮੈਨੂੰ ਜ਼ੁਕਾਮ ਪਤਾ ਨਹੀਂ ਕਿਆ ਕਿਆ ਹੋਇਆ ਹਨਾ, ਸੋ ਇਸ ਕਰਕੇ ਮੈਂ ਆਪਣੇ ਘਰ ਜਾਊਂਗੀ, ਠੀਕ ਹੈ। ਤੇ ਮੈਂ ਰੋਟੀ ਖਾਊਂਗੀ ਤੇ ਚਾਹ ਪੀਊਂਗੀ, ਠੀਕ ਹੈ। ਫਿਰ ਮੈਂ ਆਪਣੀ ਬਾਰਾਂ ਵਾਲੀ ਜੋਬ ਤੇ ਜਾਊਂਗੀ, ਠੀਕ ਹੈ। ਲੱਗਾ ਜੀ, ਮੇਰੇ ਕੋਲ ਟਾਈਮ ਹੈਗਾ ਤੇ ਮੈਂ ਘਰ ਦੇ ਨਾਲ।
ਤੇ ਸਾਰਾ ਹੀ ਫਲੈਟ ਕਲੀਨ ਹੋ ਗਿਆ ਹੈਗਾ ਆ ਲੋਕੋ ਜੀ। ਤੇ ਮੇਰੇ ਕੋਲੋਂ ਇੱਕ ਮਿਸਟੇਕ ਹੋ ਗਈ ਹੈਗੀ ਆ, ਮੇਰੇ ਕੋਲੋਂ ਆਹ ਟੁੱਟ ਗਿਆ, ਆ ਵਿਚਾਰਾ ਕੁੱਤਾ ਜਿਹਾ ਟੁੱਟ ਗਿਆ, ਆਹ ਵਾਲਾ ਟੁੱਟ ਗਿਆ। ਹੁਣ ਪਤਾ ਨਹੀਂ, ਹੁਣ ਗੋਰੀ ਬੀਬੀ ਨੂੰ ਮੈਂ ਮੈਸੇਜ ਕਰੂੰਗੀ ਕਿਉਂਕਿ ਦੱਸਣਾ ਜ਼ਰੂਰੀ ਹੁੰਦਾ ਆ ਹਨਾ ਕਿ ਵੀ ਕੁੱਤਾ ਜਿਹਾ ਤੇਰਾ ਟੁੱਟ ਗਿਆ ਭੈਣੇ। ਪਤਾ ਨਹੀਂ ਕੁੱਤਾ ਪਤਾ ਨਹੀਂ ਗਿਆ ਆ, ਪਰ ਟੁੱਟ ਗਿਆ। ਸਾਰਾ ਕੁਝ ਕਲੀਨ ਹੋ ਗਿਆ ਤੇ ਹੁਣ ਆਪਾਂ ਘਰ ਚੱਲਦੇ ਹਾਂ।
ਹਾਂਜੀ ਲੋਕੋ ਜੀ, ਰੋਟੀ ਬਣ ਕੇ ਤਿਆਰ ਹੋ ਗਈ ਆ ਮੇਰੀ ਤੇ ਮੈਂ ਰੋਟੀ ਖਾਊਂਗੀ। ਤੇ ਇੱਧਰ ਚਾਹ ਬਣਦੀ ਆ, ਹਜੇ ਇਹਨੂੰ ਟਾਈਮ ਲੱਗਣਾ ਹੈਗਾ ਆ, ਤੇ ਫਿਰ ਮੈਂ ਚਾਹ ਪੀਊਂਗੀ, ਫਿਰ ਮੈਂ ਆਪਣੀ ਜੌਬ ਤੇ ਚਲੇ ਜੀ। ਰੋਟੀ ਰੈਡੀ ਹੋ ਗਈ ਆ ਤੇ ਮੈਂ ਰੋਟੀ ਖਾਊਂਗੀ, ਠੀਕ ਹੈ। ਮੇਰਾ ਬਹੁਤ ਬੁਰਾ ਹਾਲ ਹੈ ਤੇ ਬਸ ਫਿਰ ਚਾਹ ਚੂ ਪੀ ਕੇ, ਠੀਕ ਹੈ, ਮੈਂ ਆਪਣੀ ਜੌਬ ਤੇ ਚਲੇ ਜਾਊਂਗੀ। ਲੱਗਦਾ ਮੈਨੂੰ ਗੋਲੀ ਖਾਣੀ ਪੈਣੀ ਆ। ਚਲੋ ਠੀਕ ਹੈ। ਮੈਂ ਆਪਣੇ ਘਰੋਂ ਆ ਗਈ ਸੀ ਖਾ ਪੀ ਕੇ, ਪਾਰਟ ਟਾਈਮ ਦਾ ਜੌਬ ਮੇਰਾ ਫਿਨਿਸ਼ ਹੋ ਗਿਆ ਸੀਗਾ ਤੇ ਫਿਰ ਮੈਂ ਘਰ ਚਲੀ ਗਈ। ਘਰ ਜਾ ਕੇ ਚਾਹ ਪਾਣੀ ਪੀਤਾ ਤੇ ਫਿਰ ਮੈਂ ਮਤਲਬ ਹੁਣ ਆ ਗਈ ਇੱਥੇ, ਪੂਰੇ ਬਾਰਾਂ ਵੱਜ ਗਏ ਗੇ। ਤੇ ਅੱਜ ਬਣਾਉਣੀ ਹੈਗੀ ਆ ਫਾਚੀ ਵਿਦ ਰਾਈਸ, ਲਾਈਕ ਜਿੱਦਾਂ ਇੰਡੀਆ ਦੇ ਵਿੱਚ ਜਿਹਨੂੰ ਖਿਚੜੀ ਕਹਿੰਦੇ ਹੁੰਦੇ ਆ, ਉਹ ਹੈਗਾ ਇਹ। ਚਲੋ ਈਜ਼ੀ ਹੈਗਾ ਹੈ ਨਾ। ਤੇ ਬਸ ਖਾਣਾ ਹੁਣ ਬਣਾਉਣੀ ਆ, ਠੀਕ ਹੈ। ਸੇ ਹੋਰ ਕੰਮ ਕਰਦੀ, ਡਸਟ ਵਗੈਰਾ ਕਰਨਾ ਹੈਗਾ, ਬੈੱਡ ਵਗੈਰਾ ਪੋਚਾ ਲਗਾਉਣਾ, ਸਕੂਪਾ ਲਗਾਉਣਾ, ਬਹੁਤ ਸਾਰਾ ਕੰਮ ਹੈਗਾ ਆ, ਠੀਕ ਹੈ। ਪਲੇਟ ਵਾਸ਼ ਕਰਨ ਨੂੰ ਪਏ ਆ, ਆਇਰਨ ਕਰਨ ਨੂੰ ਪਈ ਆ, ਕੱਪੜੇ ਧੋਣ ਨੂੰ ਪਏ ਆ ਹਨਾ। ਸੋ ਕੱਪੜੇ ਜਿਹੜੇ ਸੁੱਕੇ ਉਹ ਲਾਉਣ ਨੂੰ ਬਹੁਤ ਕੰਮ ਹੈਗਾ ਆ, ਠੀਕ ਹੈ। ਲੇਕਿਨ ਮੇਰੀ ਸਿਹਤ ਵੀ ਨਹੀਂ ਚੰਗੀ ਹੈਗੀ ਹੁਣ, ਮੇਰਾ ਹੈਡੇਕ ਇੰਨਾ ਹੋ ਗਿਆ ਨਾ, ਮੈਂ ਦੱਸ ਨਹੀਂ ਸਕਦੀ। ਚਾਹ ਦੇ ਨਾਲ ਮੈਂ ਗੋਲੀ ਵੀ ਖਾ ਕੇ ਆਈ ਸੀ, ਪਤਾ ਨਹੀਂ ਗੋਲੀ ਨੇ ਵੀ ਕੋਈ ਅਸਰ ਜਿਹਾ ਨਹੀਂ ਕੀਤਾ ਹੈਗਾ। ਮੈਂ ਕਹਿ ਦੇਵਾਂ ਕਿ ਮੈਂ ਸ਼ਾਇਦ ਮੈਸੇਜ ਕਰਾਂ ਕਿ ਗੋਰੇ ਭਾਜੀ, ਮੇਰੀ ਸਿਹਤ ਨਹੀਂ ਚੰਗੀ, ਮੈਂ ਛੇਤੀ ਘਰ ਚੱਲ ਚੱਲ ਜਾਵਾਂ, ਬਟ ਇੱਦਾਂ ਫਿਰ ਚੰਗਾ ਜਿਹਾ ਨੀ ਲੱਗਦਾ ਨਾ। ਪਤਾ ਨਹੀਂ ਮੈਂ ਮਤਲਬ ਆਰਾਮ ਹੀ ਨਹੀਂ ਹਜੇ ਆਉਂਦਾ, ਤਿੰਨ ਦਿਨ ਹੋ ਗਏ ਅੱਜ। ਚਲੋ ਠੀਕ ਹੈ ਲੋਕ, ਫਿਰ ਮੈਂ ਆਪਣਾ ਫਟਾਫਟ ਕੰਮ ਫਿਨਿਸ਼ ਕਰਾਂ, ਠੀਕ ਹੈ। ਸੋ ਮੈਂ ਲਿਟਲ ਬੈਠਾ ਵੀ ਰੈਸਟ ਵੀ ਕਰਾਂ ਹਨਾ, ਰੈਸਟ ਦੀ ਬਹੁਤ ਜ਼ਰੂਰਤ ਹੈ ਕਿਉਂਕਿ ਰਾਤੀ ਵੀ ਮੇਰੀ ਨੀਂਦ ਪੂਰੀ ਨਹੀਂ ਹੋਈ ਹੈਗੀ, ਮੈਂ ਇੰਨਾ ਕੰਮ ਕਰਕੇ ਕੱਲ੍ਹ ਵੀ ਪਾਰਟ ਟਾਈਮ ਨਾ। ਸੋ ਮੈਂ ਇੱਥੇ ਥੋੜ੍ਹਾ ਜਿਹਾ ਰੈਸਟ ਕਰਦੀ ਹਾਂ, ਠੀਕ ਹੈ। ਨਾਲੇ
ਹਾਂਜੀ ਲੋਕੋ ਜੀ, ਫੂਡ ਬਣ ਕੇ ਰੈਡੀ ਹੋ ਗਿਆ ਹੈਗਾ ਆ ਤੇ ਛੋਟੂ ਘਰ ਆ, ਛੋਟੂ ਨੂੰ ਪੁੱਛਣ ਜੇ ਉਹਨੇ ਖਾਣਾ, ਨਹੀਂ ਤਾਂ ਫਿਰ ਦੋ ਵਜੇ ਖਾਣਾ ਉਹਨਾਂ ਨੇ, ਢਾਈ ਵਜੇ ਜਦੋਂ ਆਉਣਾ, ਤਿੰਨ ਵਜੇ ਜਿੰਨੇ ਵੀ ਆਉਣਾ ਆ ਟਾਈਮ ਤੇ। ਚਲੋ ਠੀਕ ਹੈ ਫਿਰ ਲੋਕੋ ਜੀ, ਮੈਂ ਹੋਰ ਕੰਮ ਕਰਾਂ ਹਨਾ। ਸਿਆ ਕੱਪੜੇ ਵਾਸ਼ਰ ਮਸ਼ੀਨ ਹੁਣ ਕਿਸ ਪਾਸੇ ਕੱਢਾਂ ਇਹਨੂੰ।
ਕਿ ਮੇਰੀ ਸਿਹਤ ਨਹੀਂ ਚੰਗੀ ਹੈਗੀ, ਮੈਂ ਗੋਰੇ ਭਾਜੀ ਨੂੰ ਮੈਸੇਜ ਕਰਕੇ ਸ਼ਾਮ ਨੂੰ ਚਲੇ ਜਾਊਂਗੀ, ਹਨਾ। ਲੇਕਿਨ ਇੱਥੇ ਕਿਆ ਹੋ ਗਿਆ, ਛੋਟਾ ਸਕੂਲ ਨੂੰ ਗਿਆ ਹੋਗਾ ਗੋਰਾ ਬੱਚਾ ਤੇ ਫੁੱਟਬਾਲ ਖੇਲਿਆ ਹੋਗਾ ਸਵੇਰੇ, ਤੇ ਫੁੱਟਬਾਲ ਦੇ ਨਾਲ ਉਹਦਾ ਗਿੱਟਾ ਆਹ ਗੋਡਾ ਟੁੱਟ ਗਿਆ ਹੈ। ਤੇ ਹੁਣ ਜਦ ਮੈਂ ਮਤਲਬ ਰੂਮ ਕਲੀਨ ਕਰਨ ਲੱਗੀ ਤੇ ਕੁਕਿੰਗ ਕਰਨ ਲੱਗੀ ਸੀ, ਮੈਂ ਕਿਹਾ ਚੱਲ ਜਾਨੂੰ ਗੋਰੇ ਭਾਜੀ ਨੇ ਡੋਰ ਓਪਨ ਕੀਤਾ ਤੇ ਆ ਮੁੰਡਾ ਆ, ਮੈਂ ਕਿਹਾ ਆਹ ਕਿਆ ਹੋ ਗਿਆ। ਲਓ ਹੁਣ ਇੱਥੇ ਆ ਲੱਗਦਾ ਕੱਲ੍ਹ ਪਾਰਟ ਟਾਈਮ ਤੇ ਵੀ ਨਹੀਂ ਜਾ ਹੋਣਾ। ਮੈਨੂੰ ਤਾਂ ਪਹਿਲੇ ਸੰਦੇ ਪੈ ਜਾਂਦੇ ਆ, ਦੱਸ ਹੈ, ਨੱਕ ਚੋਂ ਸੁੜੂ ਸੁੜੂ ਹੋਈ ਜਾਂਦਾ, ਨੱਕ ਸੀਂਢ ਆਈ ਜਾਂਦਾ ਆ, ਠੀਕ ਹੈ। ਮੈਂ ਕਿਹਾ ਚੱਲ ਮੈਂ ਆਰਾਮ ਦੇ ਨਾਲ ਇਕੱਲੀ ਸ਼ਾਮ ਤੱਕ ਰਹਿਣਾ ਹੈ, ਹਨਾ, ਤੇ ਮੈਂ ਇਕੱਲੀ ਮੈਨੇਜ ਆਪਣੇ ਵੀ ਕਰ ਲੂੰਗੀ ਤੇ ਘਰ ਦਾ ਵੀ ਆ ਸਾਰਾ ਜੋ ਵੀ ਹੈਗਾ ਜਦ ਤੱਕ ਕਰ ਲੂੰਗੀ, ਹਨਾ। ਸੁੜੂ ਸੁੜੂ ਦਾ ਨਾ ਕਰੂਗਾ, ਹੁਣ ਇਹਨੇ ਮਰ ਜਾਣਾ, ਮੈਂ ਸੁੜੂ ਸੁੜੂ ਕਰੂੰਗੀ। ਹੁਣ ਗੋਰੇ ਬੱਚੇ ਨੇ ਪਾਪਾ ਨੂੰ ਫੋਨ ਕਰ ਦੇਣਾ, ਕਹਿਣਾ ਪਾਪਾ ਅਮਨ ਤੇ ਸਿੱਖ ਹੈ। ਓ ਮਾਈ ਗਾਡ, ਆਇਆ ਲਾਈਫ ਬਾਹਰਲੀ ਗੋਰਿਆਂ ਦੇ ਘਰਾਂ 'ਚ ਕੰਮ ਹੈ, ਬਸ ਆਹ ਕੰਮ ਹੈ। ਹੁਣ ਮੈਂ ਸੁੜੂ ਸੁੜੂ ਵੀ ਨਹੀਂ ਕਰ ਸਕਦੀ। ਹੁਣ ਕਦੇ ਐਸ ਖੁੰਝ ਜਾ ਕੇ ਸੁੜੂ ਸੁੜੂ ਕਰੋ, ਕਦੇ ਐਸ ਖੁੰਝ ਜਾ ਕੇ। ਇੱਕ ਮੇਰਾ ਹੈਡੇਕ ਦਾ, ਮੈਂ ਤਾਂ ਕਿਹਾ ਮੈਂ ਰੈਸਟ ਕਰਦੀ, ਹੋ ਗਈ ਰੈਸਟ ਹੁਣ ਚੰਗੀ ਤਰ੍ਹਾਂ। ਹਾਂ ਹੁੰਦਾ ਮੇਰੇ ਨਾਲ ਤਾਂ ਲੋਕੋ, ਪਤਾ ਨਹੀਂ ਕਾਹਤੇ ਗਰੀਬ ਹੀ ਢਹਿੰਦਾ। ਹਾਂਜੀ ਲੋਕੋ ਜੀ, ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ ਆ ਤੇ ਮੈਂ ਸਾਰੇ ਟਾਸਕ ਪੂਰੇ ਕਰ ਲਏ ਹੈਗੇ ਆ। ਤੇ ਛੋਟੇ ਬੱਚਾ ਹਜੇ ਹਸਪੀਟਲ ਗਿਆ ਹੋਇਆ, ਉਹ ਤੁਹਾਨੂੰ ਦੱਸਿਆ ਸੀਗਾ ਨਾ ਕਿ ਉਹਦੀ ਫੁੱਟਬਾਲ ਖੇਡਦਾ, ਉਹ ਇੱਥੇ ਗੋਡੇ ਤੇ ਉਹ ਥੋੜਾ ਜਿਹਾ ਡਿੱਗ ਪਿਆ, ਪਤਾ ਨਹੀਂ ਕਿਆ ਹੋਇਆ, ਇਸ ਤੱਕ ਆਏ ਨਹੀਂ ਹੈਗੇ। ਤੇ ਮੈਂ ਆਪਣੇ ਘਰ ਜਾਣਾ, ਮੈਂ ਵੇਟ ਕਰਦੀ ਹਾਂ, ਹਨਾ। ਚਲੋ ਠੀਕ ਹੈ ਲੋਕੋ ਜੀ, ਫਿਰ ਮੈਂ ਕੱਲ੍ਹ ਨੂੰ ਮਿਲਦੀ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਠੀਕ ਹੈ, ਇੱਕ ਨਵੀਂ ਲਾਈਫ ਦੇ ਨਾਲ। ਜਦ ਤੱਕ ਦੇ ਲਈ bye bye and God bless you all.